ਹੈਲੋ, ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਕਰਨ ਲੱਗੇ ਹਾਂ ਜੀ, ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਹਾਂ। ਤੇ ਜੇਕਰ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ਾਮ ਦਾ ਵੇਲਾ ਹੋ ਗਿਆ ਜੀ ਤੇ ਪੱਠਿਆਂ ਦੇ ਪਸ਼ੂਆਂ ਨੂੰ ਬੰਨ੍ਹਣਾ ਸੀਗਾ। ਤੇ ਪਹਿਲਾਂ ਮੈਂ ਆਖਿਆ ਗਰਮੀ ਬਹੁਤ ਸੀਗੀ ਤੇ ਮੈਂ ਕਿਹਾ ਇਹਨਾਂ ਨੂੰ ਨਵਾ ਦੇਵਾਂ। ਨਵਾ ਨਵੂ ਕੇ ਉਸ ਤੋਂ ਬਾਅਦ ਇਹਨਾਂ ਨੂੰ ਪੱਠਿਆਂ 'ਤੇ ਬੰਨੂੰਗੀ। ਤੂੜੀ ਤਾੜੀ ਦਾਣਾ ਦੂਣਾ ਰਲਾਇਆ ਪਿਆ ਤੇ ਟਾਈਮ ਹੋ ਗਿਆ ਜੀ ਚਾਰ ਵੱਜਣ ਵਾਲੇ ਆ। ਦਿਨ ਹੈਗਾ ਜੀ ਐਤਵਾਰ ਦਾ। ਇਹ ਹੈਗੀ ਸਾਡੀ ਨਿੱਕੀ ਜਿਹੀ ਡੋਲੀ, ਨਿੱਕੀ ਜਿਹੀ ਪਾਲੀ ਸੀ। ਵੈਸੇ ਤਾਂ ਇਹਦੀ ਮਾਂ ਵੀ ਨਿੱਕੀ ਜਿਹੀ ਪਾਲੀ ਸੀ ਲੈ ਕੇ, ਛੇਆਂ ਕੁ ਮਹੀਨਿਆਂ ਦੀ ਸੀ, ਮਤਲਬ ਛੇਆਂ ਸੱਤਾਂ ਮਹੀਨਿਆਂ ਦੀ ਜਦੋਂ ਲੈ ਕੇ ਆਂਦੀ ਸੀਗੀ। ਅਤੇ ਇੱਕ ਇਹਦੀ ਹੋਰ ਭੈਣ ਸੀਗੀ ਉਹਦੀ ਮਾਂ ਦੀ, ਮਤਲਬ ਡੋਲੀ ਦੀ ਮਾਸੀ, ਅਤੇ ਉਹ ਸੂਣ ਵਾਲੀ ਸੀਗੀ ਅਤੇ ਵੇਚਤੀ ਸੀਗੀ। ਅਤੇ ਫਿਰ ਇਹ ਦੋਵੇਂ ਹੁਣ ਮਾਵਾਂ ਧੀਆਂ ਰਹਿ ਗਈਆਂ। ਅਤੇ ਇਹਨਾਂ ਨੂੰ ਨਵਾ ਨਵੂ ਕੇ ਅਤੇ ਫਿਰ ਇਹਨਾਂ ਨੂੰ ਪੱਠਿਆਂ 'ਤੇ ਬੰਨ੍ਹ ਕੇ ਫਿਰ ਘਰ ਦੇ ਕੰਮ ਧੰਦੇ ਕਰਨੇ ਆ। ਵੈਸੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਜਿੱਦਣ ਦਾ ਜੇਠ ਮਹੀਨਾ ਚੜ੍ਹਿਆ ਉਸ ਦਿਨ ਦਾ ਹੀ ਗਰਮੀ ਬਹੁਤ ਜ਼ਿਆਦਾ, ਕਿਉਂਕਿ ਦੋ ਟਾਈਮ ਪਸ਼ੂਆਂ ਨੂੰ ਨਵਾਈਦਾ, ਸਵੇਰੇ ਵੀ ਨਵਾਈਦਾ, ਸ਼ਾਮ ਨੂੰ ਵੀ ਨਵਾਈਦਾ। ਤਿੰਨ ਟਾਈਮ ਪਾਣੀ ਪਿਆਈਦਾ, ਦੋ ਟਾਈਮ ਨਵਾਈਦਾ। ਲਾਡੋ ਨੂੰ ਨਵਾਤਾ ਤੇ ਹੁਣ ਲੱਗੀ ਹਾਂ ਜੀ ਮੈਂ ਡੋਲੀ ਨੂੰ ਨਵਾਉਣ।
ਡੋਲੀ ਦੀ ਮਾਂ ਲਾਡੋ ਤਾਂ ਕਹੂਗੀ ਨਾ ਮੈਨੂੰ ਵਾਰੀ ਵਾਰੀ, ਬਸ ਮੇਰੇ 'ਤੇ ਪਾਣੀ ਪਾਈ ਚੱਲ। ਪਹਿਲਾਂ ਉਹਨੂੰ ਨਵਾਇਆ, ਹੁਣ ਦੂਹਰੀ ਵਾਰ ਫੇਰ ਉਹਦੇ 'ਤੇ ਪਾਣੀ ਪਾਇਆ, ਕਿਉਂਕਿ ਉਹਨੂੰ ਅਜੇ ਹੋਇਆ ਜੇ ਝਾਕ ਸੀਗੀ ਵੀ ਮੇਰੇ 'ਤੇ ਪਾਣੀ ਪਾਊਗੀ ਫੇਰ। ਅਤੇ ਬਸ। ਚਲੋ ਜੀ, ਸ਼ਾਮ ਦੀ ਸਬਜ਼ੀ ਦਾ ਵੀ ਹੁਣ ਟਾਈਮ ਹੋ ਗਿਆ ਅਤੇ ਮੈਂ ਕੱਟਣ ਲੱਗੀ ਹਾਂ ਜੀ ਟਿੰਡੋ, ਦੇਸੀ ਟਿੰਡੋ, ਅਤੇ ਉਹਨਾਂ ਨੂੰ ਕੱਟ ਕੇ ਹੁਣ ਲਾਉਣ ਲੱਗੀ ਹਾਂ ਤੜਕਾ ਚੁੱਲ੍ਹੇ 'ਤੇ। ਅੱਗ ਬਾਲ ਲਈ ਆ ਅਤੇ ਕੜਾਹੀ ਧਰ ਲਈ ਆ। ਹੁਣ ਤੜਕਾ ਲਾ ਕੇ ਸਭ ਤੋਂ ਪਹਿਲਾਂ ਟਿੰਡੋ ਪਾ ਤੇ ਆ ਅਤੇ ਉਹਨਾਂ ਨੂੰ ਮਾੜਾ ਸੇਕ ਲਵਾ ਕੇ ਫਿਰ ਪਿਆਜ਼ ਪਾਵਾਂਗੇ। ਪਿਆਜ਼ ਵੀ ਕੱਟੇ ਪਏ ਆ ਅਤੇ ਕਿਉਂਕਿ ਜੇ ਪਹਿਲਾਂ ਪਿਆਜ਼ ਪਾ ਦਈਏ ਤਾਂ ਉਹ ਜ਼ਿਆਦਾ ਸੜ ਜਾਂਦੇ ਆ। ਉੱਧਰ ਮੈਂ ਤੰਦੂਰ 'ਚ ਬਾਲਣ ਵੀ ਸੈੱਟ ਆਈ ਸੀਗੀ ਅਤੇ ਤੜਕਾ ਲਾ ਕੇ ਟਿੰਡੋ ਸਬਜ਼ੀ ਨੂੰ ਫਿਰ ਮੈਂ ਤੰਦੂਰ 'ਤੇ ਰੋਟੀ ਬਣਾਉਣੀ ਆ।
ਤੜਕਾ ਲਾ ਤਾ। ਚਲੋ, ਸਬਜ਼ੀ ਨੂੰ ਵਿੱਚ ਦੀ ਕੜਛੀ ਮਾਰਨ ਆਈ ਸੀਗੀ, ਮੈਂ ਲੱਗ ਨਾ ਜਾਣ। ਤੇ ਹੁਣ ਤੰਦੂਰ ਦੇ ਵਿੱਚ ਬਾਲਣ ਪਾਇਆ ਪਿਆ, ਜਦੋਂ ਤਪ ਗਿਆ, ਦੇਖ ਲਓ ਜੀ, ਤੰਦੂਰ ਦੇ ਵਿੱਚ ਵੀ ਬਾਲਣ ਪਾਇਆ ਪਿਆ, ਤਪੀ ਜਾਂਦਾ ਤੰਦੂਰ। ਤੇ ਤੰਦੂਰ ਤਪ ਗਿਆ ਸੀ ਤੇ ਹੁਣ ਮੈਂ ਲਾਉਣ ਲੱਗੀ ਹਾਂ ਜੀ ਰੋਟੀ। ਜੇਕਰ ਤੁਹਾਨੂੰ ਮੇਰਾ ਵਲੌਗ ਅੱਜ ਦਾ ਪਸੰਦ ਆਇਆ ਹੋਵੇ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।